ਕਹਿੰਦੇ ਪੋਹ ਦੀ ਠੰਡੀ ਰਾਤ 12 ਵਜੇ ਆਪਣਾ ਚੋਲਾ ਉਤਾਰ ਕੇ ਗੁਰੂ ਨਾਨਕ ਪਾਤਸ਼ਾਹ ਨੇ ਸ਼੍ਰੀ ਚੰਦ ਨੂੰ ਆਵਾਜ਼ ਮਾਰਿਆ, ਸ਼੍ਰੀ ਚੰਦ ਪੁੱਤਰਾ, ਚੋਲਾ ਮੈਲਾ ਹੋਇਆ ਪਿਆ, ਇਹਨੂੰ ਲੈ ਜਾ, ਜਾ ਕੇ ਧੋ ਕੇ ਨਾ ਰਾਵੀ ਉੱਤੇ ਤੇ ਸੁਕਾ ਕੇ ਚੱਕ ਲਿਆ। ਸ਼੍ਰੀ ਚੰਦ ਕਹਿੰਦਾ, ਬੁੱਢਾ ਹੋ ਗਿਆ ਬਾਪ ਮੇਰਾ, ਉਮਰ ਹੋ ਗਈ ਜ਼ਿਆਦੇ, ਦਿਮਾਗ ਕੰਮ ਕਰਨੋਂ ਹਟ ਗਿਆ। ਪੋਹ ਦੀ ਠੰਡੀ ਰਾਤ 12 ਵਜੇ ਆ ਰਾਤ ਦੇ, ਜੇ ਚੋਲਾ ਧੋਣ ਨੂੰ ਕਵੇਂ ਤਾਂ ਧੋ ਲਿਆਉਂਦੇ ਆ, ਨਾਲ ਕਹਿੰਦਾ ਧੋ ਕੇ ਸੁਕਾ ਕੇ ਚੱਕ ਲਿਆ, ਐਂ ਭਲਾ ਹੋ ਸਕਦਾ? ਲਖਮੀ ਦਾਸ ਨੂੰ ਆਵਾਜ਼ ਮਾਰੀ, ਉਹ ਕਹਿੰਦਾ ਸ਼੍ਰੀ ਚੰਦ ਗਲਤ ਕਹਿੰਦਾ, ਅੱਧੀ ਰਾਤ ਦਾ ਸਮਾਂ, ਚੋਲਾ ਕਿਵੇਂ ਸੁਕਾਇਆ ਜਾਊ? ਭਾਈ ਲਹਿਣੇ ਨੂੰ ਆਵਾਜ਼ ਮਾਰੀ, ਲਹਿਣੇ ਆਹ ਚੋਲਾ। ਕਹਿੰਦੇ ਗਲ ਵਿੱਚ ਪੱਲੂ ਪਾ ਕੇ ਸਾਹਮਣੇ ਖੜ ਗਿਆ, ਕਹਿੰਦਾ ਕੀ ਆਖਾਂ? ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ, ਸਤਿਗੁਰੂ ਹੁਣ ਮੈਂ ਕਹਿ ਤਾਂ ਨਹੀਂ ਸਕਦਾ ਵੀ ਤੁਹਾਡੀ ਗਲਤੀ ਆ। ਆ ਭਾਈ ਲਹਿਣਾ ਕਹਿੰਦਾ ਮੈਂ ਕਾਹਦੇ ਵਾਸਤੇ ਆ? ਸ਼੍ਰੀ ਚੰਦ ਨੇ, ਲਖਮੀ ਚੰਦ ਨੇ ਜਵਾਬ ਦਿੱਤਾ, ਇਹਨਾਂ ਨੂੰ ਕਹਿਣਾ ਹੀ ਕਿਉਂ ਸੀ, ਤੁਹਾਡੇ ਬੱਚੇ ਨੇ, ਇਹਨਾਂ ਨੂੰ ਨਹੀਂ ਤੰਗ ਕਰਨਾ, ਮੈਂ ਤੁਹਾਡੀ ਸੇਵਾ 'ਚ ਹਾਜ਼ਰ ਆ, ਇਹ ਮੈਨੂੰ ਪਹਿਲਾਂ ਕਹਿਣਾ ਸੀ। ਕਹਿੰਦੇ ਚੋਲਾ ਚੱਕਿਆ, 3-2.5 ਕਿਲੋ ਦਾ, ਮੰਜ਼ਲਾਂ ਮਾਰਦਾ ਮਾਰਦਾ ਰਾਵੀ ਦੇ ਕਿਨਾਰੇ ਤੇ ਚਲਿਆ ਗਿਆ। 5 ਕੁ ਮਿੰਟਾਂ 'ਚ ਸੂਰਜ ਉੱਪਰ ਆ ਗਿਆ। ਜਦੋਂ ਰਾਵੀ ਦੇ ਕਿਨਾਰੇ ਤੇ ਪਹੁੰਚਿਆ, ਉਧਰ ਤਾਂ 12 ਜਿਵੇਂ ਜੇਠ ਹਾੜ ਦੀ ਧੁੱਪ ਹੁੰਦੀ, ਸੂਰਜ ਲਿਸ਼ਕਾਰੇ ਮਾਰਦਾ। ਉਧਰ ਜਿੱਥੋਂ ਘਰੋਂ ਤੁਰਿਆ, ਉਧਰ ਪੋਹ ਦੀ ਠੰਡੀ ਰਾਤ ਸੀ। ਉਹ ਸੀਨ ਜਿਵੇਂ ਭਾਈ ਲਹਿਣਾ ਪਹਿਲੇ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਆ ਜਿਹੜਾ ਉਹਨੂੰ ਨਿਭਾਉਂਦਾ ਕਵੀਸ਼ਰੀ ਜੱਥਾ ਸੰਗਤ ਦੇ ਚਰਨਾਂ 'ਚ ਇਹ ਉਹ ਕਹਿ ਰਿਹਾ ਜੀ।
ਲੀੜੇ ਧੋਣ ਬਹਾਨੇ ਸੇਵਕ ਤੋਰੇ ਸਤਿਗੁਰ ਨੇ, ਸੀਸ ਨਿਵਾ ਕੇ ਕਰ ਲਏ ਰਾਵੀ ਵੱਲ ਤਿਆਰੇ।
ਕੁਦਰਤ ਰਾਣੀ ਪਾਣੀ ਭਰਦੀ ਸਤਿਗੁਰ ਨਾਨਕ ਦਾ, ਕੁਦਰਤ ਰਾਣੀ ਪਾਣੀ ਭਰਦੀ ਸਤਿਗੁਰ ਨਾਨਕ ਦਾ, ਆ ਕੇ ਹਾਜ਼ਰ ਹੋ ਗਈ ਆਪਦੇ ਰੰਗ ਖਿਲਾਰੇ।
ਓਏ ਉਧਰ ਪੋਹ ਦੀ ਰਾਤ ਹਨੇਰੀ ਪਈ ਡਰਾਉਂਦੀ ਸੀ, ਸੂਰਜ ਲਿਸ਼ਕਾਂ ਮਾਰੇ ਰਾਵੀ ਦੇ ਕਿਨਾਰੇ।
ਓਏ ਇੱਧਰ ਮੌਸਮ ਸੀ ਬਰਫਾਨੀ ਠੰਡੀਆਂ ਪੌਣਾਂ ਦਾ, ਉਧਰ ਜੇਠ ਹਾੜ ਦੇ ਝੜ ਝੜ ਪੈਣ ਅੰਗਿਆਰੇ।
ਮੋੜੇ ਬਚਨ ਗੁਰਾਂ ਦੇ ਹਸਤੀ ਕੀ ਏ ਸੂਰਜ ਦੀ, ਜਿਹਦੀ ਬੁੱਕਲ ਦੇ ਵਿੱਚ ਲੱਖਾਂ ਚੰਦ ਸਿਤਾਰੇ।
ਓ ਮੱਚਦੀ ਸ਼ਮਾ ਲਾਟ ਤੇ ਪਰਖ ਪਵੇ ਪਰਵਾਨੇ ਦੀ, ਮੱਚਦੀ ਸ਼ਮਾ ਲਾਟ ਤੇ ਪਰਖ ਪਵੇ ਪਰਵਾਨੇ ਦੀ, ਦੇਹੀ ਸੜ ਬਲ ਜਾਂਦੀ ਹਿਰਦਾ ਸ਼ੁਕਰ ਗੁਜ਼ਾਰੇ।
ਹੋ ਜੱਗ ਤੇ ਰੀਤ ਅਨੋਖੀ ਆ ਦੇਖੀ ਪੀਰ ਮੁਰੀਦਾਂ ਦੀ, ਪੁਰਖ ਜਾ ਪਰਚਾ ਕੱਟ ਗਏ, ਨਹੀਂ ਸਿਦਕ ਤੋਂ ਹਾਰੇ।
ਬਸਤਰ ਫੜ ਕੇ ਲੈ ਗਿਆ ਵਰਨ ਦੇਵਤਾ ਦਾਤੇ ਦੇ, ਦਾਤੇ ਦੇ ਬਸਤਰ ਫੜ ਕੇ ਲੈ ਗਿਆ ਵਰਨ ਦੇਵਤਾ ਦਾਤੇ ਦੇ, ਧੋ ਕੇ ਸਾਫ ਸਵਾਰੇ ਬਾਰ ਬਾਰ ਨਿਸ਼ਕਾਰੇ।
ਹੋ ਵਾਪਸ ਪਹੁੰਚ ਬਰਾੜਾ ਸੀਸ ਨਵਾਤਾ ਸਤਿਗੁਰ ਨੂੰ, ਸੇਮਾ ਮਾਣ ਆਖਦੇ ਲੱਖ ਲੱਖ ਸ਼ੁਕਰ ਗੁਜ਼ਾਰੇ।
ਮਾਨ ਆਖਦੇ ਲੱਖ ਲੱਖ ਸ਼ੁਕਰ ਗੁਜ਼ਾਰੇ।
ਭਾਈ।